Lok Awaz Sukhdev Singh ਇੱਥੇ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਇੱਥੇ ਸਟੈਂਡ ਹੈ ਜਿਹੜਾ ਲੋਕ ਸੇਵਾ ਕਰਕੇ ਜਾਂਦੇ। ਇਹ ਗੁਰਦੁਆਰਾ ਸ਼ਹੀਦ ਸਾਹਿਬ ਅੰਮ੍ਰਿਤਸਰ ਦੇ ਵਿੱਚ ਇਹ ਜਿੰਨੇ ਵੀ ਇੱਥੇ ਥ੍ਰੀ ਵੀਲਰ ਲੱਗਦੇ ਆ, ਬਹੁਤ ਸਾਰੇ ਥ੍ਰੀ ਵੀਲਰ ਆਪਣੀ ਲਾਈਨ ਤੋਂ ਬਾਹਰ ਗਲਤ ਲੱਗਦੇ ਨੇ। ਪ੍ਰਸ਼ਾਸਨ ਦਾ ਇਹਨਾਂ ਤੇ ਕੋਈ ਕੰਟਰੋਲ ਹੀ ਨਹੀਂ। ਸਾਰਾ ਚੌਂਕ ਰੋਕਿਆ ਹੋਇਆ, ਵੇਖੋ ਕਿੱਥੇ ਖਲੋਤਾ ਸੀ। ਤੇ ਆਪਣੀ ਸੁਰੱਖਿਆ ਨੂੰ ਵੀ ਇਸ ਦਾ ਖਤਰਾ ਤੇ ਇਹਨਾਂ ਸਵਾਰੀਆਂ ਦੀ ਸੁਰੱਖਿਆ ਨੂੰ ਇਹਨਾਂ ਦਾ ਖਤਰਾ। ਤੇ ਇਹ ਜਥੇਦਾਰ ਜੀ, ਆਹ ਜਿਹੜਾ ਆਪਣਾ ਤੁਹਾਡਾ ਖਲੋਤਾ ਸੀ, ਮੇਰੇ ਆਪਾਂ ਖਿਲਾਰਨਾ ਸਹੀ, ਇਹਦੇ ਤੇ ਪਿੱਛੋਂ ਆਪਾਂ ਨੂੰ ਕੋਈ ਖਤਰਾ ਨਹੀਂ ਜਾਂ ਆਪਣੀਆਂ ਸਵਾਰੀਆਂ ਨੂੰ ਕੋਈ ਚੌਂਕ ਦੇ ਵਿੱਚ ਰਸਤਾ ਕੋਈ ਹਾਦਸਾ ਹੋ ਸਕਦਾ?
ਕਿੱਥੇ ਕਿੱਥੇ?
ਆ ਜਿਹੜੀ ਸਾਈਡ ਤੇ ਤੁਸੀਂ ਖਲੋਤੇ, ਜਿੱਥੇ ਖਲੋਤੇ ਜੀ।
ਹਾਂ।
ਮਤਲਬ ਇਹ ਸਹੀ ਹੈਗੀ? ਤੁਸੀਂ ਆਪ ਸੋਚ ਲਓ।
ਗਲਤ ਆ।
ਹਾਂ, ਇੱਥੇ ਕੋਈ ਵੀ ਵੱਡੀ ਗੱਡੀ ਦਾ, ਕਿਸੇ ਵੀ ਪ੍ਰਕਾਰ ਦਾ ਕੋਈ ਪਿੱਛੋਂ ਆਉਂਦੀ ਤੇਜ਼ ਗੱਡੀ ਤੇ ਚੌਂਕ ਦੇ ਵਿੱਚ ਹਾਦਸਾ ਹੋ ਸਕਦਾ। ਇੱਥੇ ਕਰ ਖਲੋਤਾ ਵਾ। ਇਹ ਆਪਣੇ ਆਪ ਨੂੰ ਵੀ, ਇਹ ਪਿੱਛੇ ਬੈਠੀਆਂ ਸਵਾਰੀਆਂ ਨੂੰ ਵੀ ਵੱਡਾ ਖਤਰਾ। ਇਹ ਆਪਾਂ ਉਦੋਂ ਸੋਚਦੇ ਜਦੋਂ ਸਮਾਂ ਲੰਘ ਜਾਂਦਾ ਨਾ, ਜਦੋਂ ਕੋਈ ਹਾਦਸਾ ਹੋ ਜਾਂਦਾ, ਉਦੋਂ ਫਿਰ ਆਪਾਂ ਜਾਗਦੇ ਹਾਂ। ਇਹਦੇ ਵਿੱਚ ਥੋੜ੍ਹਾ ਜਿਹਾ ਆਪ ਨੂੰ ਚਾਹੀਦਾ ਵੀ ਇਸ ਤਰ੍ਹਾਂ ਕਰਕੇ। ਆਹ ਦੇਖੋ ਕਿੱਡੀਆਂ ਗੱਡੀਆਂ ਜਾਣ ਡੀਆਂ, ਕਿਸੇ ਵੀ ਗੱਡੀ ਦਾ ਹਾਦਸਾ, ਆਹ ਅਗਲੇ ਬੰਨੇ ਖਲੋਤੇ ਆ, ਇਹਨਾਂ ਨੇ ਖਿਲਾਰੇ ਆ ਸਾਰੇ। ਆ ਬੈਠੇ ਬਹੁਤ ਗਲਤ ਢੰਗ ਦੇ ਨਾਲ ਇਹਨਾਂ ਨੇ ਉਹ ਖਲਿਆਰੇ ਨੇ। Lok Awaz Sukhdev Singh, ਇਹਦੇ ਵਿੱਚ ਪ੍ਰਸ਼ਾਸਨ ਗੂੜ੍ਹੀ ਨੀਂਦ ਸੁੱਤਾ ਪਿਆ, ਜਿਹੜਾ ਇਹਦੇ ਉੱਤੇ ਕੋਈ ਕੰਟਰੋਲ ਨਹੀਂ। ਸ਼ਹੀਦਗੰਜ ਸਾਹਿਬ ਗੁਰਦੁਆਰਾ ਦਾ ਕਿਲ੍ਹਾ ਚੌਂਕ ਜਿਹੜਾ ਤਰਨ ਤਾਰਨ ਰੋਡ ਨੂੰ ਜਾਂਦਾ, ਇਹਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਬਹੁਤ ਵੱਡੀ ਉਲੰਘਣਾ ਹੋ ਰਹੀ ਆ ਤੇ ਜਿਹਦੇ ਵਿੱਚ ਆਪ ਨੂੰ ਵੀ ਖਤਰਾ ਹੈ ਤੇ ਦੂਸਰਿਆਂ ਨੂੰ ਵੀ ਖਤਰਾ ਪਾਇਆ ਜਾ ਰਿਹਾ। ਉਹ।